SKM ਦੀ ਬੈਠਕ ਹੋਈ ਹੈ ਸਾਡੇ ਨੰਮ ਜੀਤ ਸਿੰਘ ਧਨੇਰੋੜੀ ਮੌਜੂਦ ਨੇ ਗੱਲਬਾਤ ਕਰਦੇ ਆ ਕਿਵੇਂ ਦੀ ਰਹੀ ਮੀਟਿੰਗ ਅੰਦਰ ਕੀ ਕੁਝ ਚਰਚਾਵਾਂ ਹੋਈਆਂ ਬਹੁਤ ਵਧੀਆ ਵਧੀਆ ਸਲੀਕੇ ਨੇ ਇਕੱਲੇ ਇਕੱਲੇ ਬੋਲੇ ਨੇ ਪ੍ਰਧਾਨਗੀ ਮੰਡਲ ਸੀ 11 ਮੈਂਬਰੀ ਤੇ ਬਹੁਤ ਵਧੀਆ ਟੰਗਨਾ ਮੀਟਿੰਗ ਸਿਰੇ ਚੜੀ ਉਹ ਬਸ ਪੱਤਰਕਾਰਾਂ ਨੂੰ ਸਮੋਤਰ ਹੋਇਆ ਪੀਸੀ ਹੋਈ ਆ ਸਿਰੇ ਤੱਕ ਬਹੁਤ ਵਧੀਆ ਨਮਣੀ ਸਭ ਦੀਆਂ ਨਜ਼ਰਾਂ ਹੀ ਸੀ ਕਿ SKM ਸਪੋਰਟ ਕਰਦੀ ਹੈ ਖਨੋਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਕਿਸਾਨਾਂ ਦਾ ਜਾਂ ਨਹੀਂ ਕਰਦੀ ਕੀ ਅਜੇ ਹੀ ਗੱਲਾਂ ਰਹੀਆਂ ਕਿ ਤੁਹਾਡੇ ਵੱਲੋਂ ਇੱਕ ਕਾਲ ਨਹੀਂ ਦਿੱਤੀ ਕਿ ਕਿ ਅਸੀਂ ਉਹਨਾਂ ਦਾ ਸਪੋਰਟ ਕਰਦੇ ਅਸੀਂ ਸਪੋਰਟ ਪਹਿਲਾਂ ਵੀ ਕਰਦੇ ਸੀ ਹੁਣ ਵੀ ਕਰਦੇ ਆ ਮੰਗਾ ਉਹਨਾਂ ਦੀਆਂ ਵੀ ਉਹੀ ਸਾਡੀਆਂ ਵੀ ਉਹੀ ਆ ਇਹ ਰਹੀ ਗੱਲ ਜਿਹੜੀ ਮੈਨੂੰ ਪਤਾ ਪੱਤਰਕਾਰਾਂ ਨੂੰ ਤੁਸੀਂ ਕਹਿੰਦੇ ਤੁਸੀਂ ਉੱਥੇ ਜਾਓਗੇ ਕਿ ਨਹੀਂ ਜਾਓਗੇ ਅਸੀਂ ਉੱਥੇ ਨਹੀਂ ਜਾਵਾਂਗੇ ਕਿਉਂਕਿ ਜਿਨ੍ਹਾਂ ਦੀ ਕਮਾਂਡ ਸੰਭੀ ਆ ਪਹਿਲਾਂ ਹੀ ਹੁਲੀਆ ਉੱਥੇ ਵਿਗੜਿਆ ਹੋਇਆ ਜੇ ਕੱਲ ਨੂੰ ਹੋਰ ਵਿਗੜਦਾ ਤਾਂ ਹੀ ਜ਼ਿੰਮੇਵਾਰੀ ਸਾਡੇ 'ਤੇ ਆਊਗੀ ਵੀ ਇਹ ਵਿਗਾੜਨ ਵਾਸਤੇ ਆਏ ਆ ਠੀਕ ਅਸੀਂ ਜੋ ਸਾਡੇ ਕਰਨ ਲਈ ਜ਼ਬਰ ਦੇ ਖਿਲਾਫ ਅਸੀਂ 13 ਤਰੀਕ ਤੋਂ ਲੜ ਰਹੇ ਹਾਂ 4 ਘੰਟੇ ਦਾ ਮਰੀਲਾ ਰੋਕਣ ਦਾ ਸੱਦਾ ਹੋਰ ਨਹੀਂ ਕਿਸੇ ਨੇ ਦਿੱਤਾ ਮੇਰੀ ਜਥੇਬੰਦੀ ਨੇ ਦਿੱਤਾ ਅਗਰਾਹੇ ਦੀ ਜਥੇਬੰਦੀ ਨੇ ਦਿੱਤਾ ਟੋਲ ਪਲਾਜ਼ਿਆਂ ਵਾਲਾ ਦਿੱਤਾ ਜੋ ਸਾਨੂੰ ਠੀਕ ਲੱਗਦਾ ਲੜਾਈ ਦਾ ਢਾਂਗ ਇਹ ਨਹੀਂ ਹੁੰਦਾ ਵੀ ਅਸੀਂ ਉੱਥੇ ਜਾ ਕੇ ਲੜਦੀਆਂ ਅਸੀਂ ਜੰਗ ਦੇ ਮੈਦਾਨ 'ਚਾਂ ਜੰਗ ਦਾ ਰੂਪ ਕਿਹੜਾ ਧਾਰਨਾ ਉਸ ਕਰ ਰਹੇ ਤੁਸੀਂ ਕਿਹਾ ਕਿ ਜੇ ਅਸੀਂ ਉੱਥੇ ਜਾਵਾਂਗੇ ਔਰ ਜੇ ਉੱਥੇ ਪਹਿਲਾਂ ਹੀ ਹੁਲੀਆ ਖਰਾਬ ਹੋਇਆ ਔਰ ਜ਼ਿੰਮੇਵਾਰੀ ਸਾਡੇ ਸਿਰ ਦੇ ਉੱਤੇ ਆ ਜਾਊਗੀ ਤੁਹਾਨੂੰ ਕੀ ਲੱਗਦਾ ਹੈ ਹੁਲੀਆ ਖਰਾਬ ਹੋਣ ਦਾ ਉੱਥੇ ਦਾ ਕਾਰਨ ਕੀ ਰਿਹਾ ਦੇਖੋ ਉਹ ਮੈਂ ਤਾਂ ਆਪਮਹਾਰਤਾ ਕਹੂੰਗਾ ਗੈਰ ਡਿਸਪਲਿਨ ਨਹੀਂ ਕਹਿੰਦੇ ਕਹਿੰਦਾ ਮੈਨੂੰ ਤਾਂ ਗੈਰ ਡਿਸਪਲਿਨ ਹੀ ਹੁੰਦਾ ਬਸ ਹੋਈ ਆ ਕਿਸਦੇ ਵੱਲੋਂ ਰਿਆ ਦੋ ਲੀਡਰ ਹੀ ਕਿਉਂਕਿ ਮੇਨ ਨੇ ਡੱਲੇਵਾਲ ਤੇ ਪੰਦੇਰ ਦੋਵਾਂ ਥੱਲੇ ਲੀਡਰ ਹੁੰਦੇ ਆ ਉਹ ਤਾਂ ਦੋ ਤਾਂ ਪੰਜਾਬ ਦੇ ਆ ਤੇ ਥੱਲੇ ਮਤਲਬ ਸਾਡੇ ਬਲਾਕਾਂ ਦਾ ਕਦੇ ਲੀਡਰ ਹੁੰਦੇ ਆ ਸਾਰਿਆਂ ਨੂੰ ਕੰਟਰੋਲ ਕਰਨਾ ਚਾਹੀਦਾ ਸਾਰੇ ਲੋਕਾਂ ਦੇ ਕਿਉਂਕਿ ਸੈਂਟੀਮੈਂਟਸ ਦਾ ਇਹ ਨੇ ਨਾ ਉਹ ਕਹਿੰਦੇ ਕਿ ਇਸ ਵੇਲੇ ਮੁਸੀਬਤ ਦੀ ਘੜੀ ਹੈ ਤੇ ਜਾ ਕੇ ਉੱਥੇ ਸਾਥ ਦੇਣਾ ਚਾਹੀਦਾ ਰਲਣਾ ਚਾਹੀਦਾ ਇਹ ਲੋਕਾਂ ਦੇ ਇਰਮਾਨ ਗਲਤ ਨਹੀਂ ਹੈਗੇ ਲੋਕਾਂ ਨੂੰ ਨਹੀਂ ਪਤਾ ਹੁੰਦਾ ਆ ਇੱਥੇ ਬੰਦਾ ਮੈਨੂੰ ਦੁਬਾਰੇ ਕਹੇ ਜਾਂਦਾ ਜਰਮਨ ਨੂੰ ਗੱਲ ਕਹੀ ਮੈਂ ਕਿ ਯਾਰ ਬਖਰੇਵੇਂ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ ਕਿਉਂਕਿ ਲੋਕਾਂ ਨੂੰ ਗੱਲ ਹੀ ਨਹੀਂ ਕਹੀ ਹੋਈ ਜਰ ਬਖਰੇਵੇਂ ਗੱਲ ਦੱਸਦੇ ਹੋ ਬਖਰੇਵੇਂ ਕਿਸ ਗੱਲ ਦੇ ਨੇ ਉਹ ਨਹੀਂ ਬਖਰੇਵੇਂ ਦੇਖੋ 26 ਜਨਵਰੀ ਨੂੰ ਕੀ ਵਾਪਰਿਆ ਸੀ ਦਿੱਲੀ ਆ ਸਾਡਾ ਬਖਰੀਮਾ ਵੀ ਅਸੀਂ ਉਹ ਜਾ ਮਤਲਬ ਨਾ ਤਾਂ ਸੰਘਰਸ਼ ਕਰਾਂਗੇ ਅਸੀਂ ਸ਼ਾਂਤਮਈ ਰੱਖਣਾ ਸਾਡਾ ਆ ਇੱਕ ਪੁੱਤ ਕੱਲ ਚਲੇ ਗਿਆ ਨਾ ਸਾਨੂੰ ਬਹੁਤ ਫਿਕਰ ਆ ਉਹਦਾ ਜੇ ਜੇ 1984 ਵਰਗਾ ਦਿੱਲੀ ਚ ਬਣ ਜਾਂਦਾ ਕਿੰਨੇ ਜਾਂਦੇ ਹੋਰ ਬਖਰੀਮਾ ਸਾਡਾ ਅੱਜ ਵੀ ਆ ਉਦੋਂ ਵੀ ਸੀ ਠੀਕ ਆ ਸਾਨੂੰ ਪਤਾ ਵੀ ਗਾਲਾਂ ਕੱਢਣ ਵਾਲੇ ਨਾਲ ਦੀ ਨਾਲ ਲਿਖੀ ਜਾਣਗੇ ਵੀ ਡਰਪੋਕ ਆ ਇਹ ਪਰ ਮਨਜੀਤ ਨੇ ਡਰਪੋਕ ਆ ਕਿ ਨਹੀਂ 35 ਸਾਲ ਸੰਘਰਸ਼ ਲੜੇ ਨੇ ਲੜੇ ਨਹੀਂ ਕੱਲੇ ਜਿੱਤੇ ਆ ਜਿਹਦਾ ਅਖੀਰਲਾ ਸੰਘਰਸ਼ ਹੋਆ ਆ ਖੜਾ ਸੂਰਮਾ ਅੱਜ ਜਿਹੜੇ ਇਹੋ ਜਿਹੇ ਲੋਕ ਸੀ ਨਾ ਅੱਜ ਤੁਸੀਂ ਜਾਣੇ ਹੋ ਪਰਸੋ ਛੱਡ ਕੇ ਆਏ ਸੀ ਜੇਲ੍ਹ ਚ ਅੱਜ ਕਢਾ ਕੇ ਲਿਆਉਂਗੇ ਮੂਤ ਨਾ ਦਾੜੀ ਮਨਾ ਦੇਾਂਗੇ ਜੇ ਜੇਲ੍ਹ ਚੋਂ ਨਿਕਲੇ ਵਾ ਖੜਾ ਕਰਾ ਲੈਣ ਛੇਪਾ ਹੁਣ ਫਿਰ ਜਨੀਆਂ ਉਹੋ ਜਿਹੇ ਜਿਹੜੇ ਬੇਸਰੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਅਕਲ ਹੀ ਨਹੀਂ ਹੁੰਦੀ ਜਿਨ੍ਹਾਂ ਨੂੰ ਪਤਾ ਨਹੀਂ ਸੰਘਰਸ਼ ਕਿਵੇਂ ਲੜਨਾ ਉਹ ਬੋਲੀ ਜਾਂਦੇ ਹੁੰਦੇ ਆ ਖਨੋਰੀ ਵਾਲੀ ਘਟਨਾ ਕੀ ਲੱਗਦਾ ਐ ਅਵੋਇਡ ਹੋ ਸਕਦੀ ਸੀ ਜੇ ਇਹ 13 ਦੇ ਇਨਸੀਡੈਂਟ ਤੋਂ ਬਾਅਦ ਹੀ ਇਹ ਸਮਝ ਲੈਂਦੇ ਕਿ ਸਾਡਾ ਜਾਣਾ ਵਸਦਾ ਉੱਥੇ ਹੈ ਨਹੀਂ ਐ ਅਸੀਂ ਨਾ ਨੌਜਵਾਨਾਂ ਨੂੰ ਬੁਲਾਈਏ ਅਸੀਂ ਨਾ ਉੱਥੇ ਪੋਕਲੇ ਨਾਲ ਲੈ ਕੇ ਪਹੁੰਚੀਏ ਨਾ ਜੀਸੀਬੀ ਲੈ ਕੇ ਪਹੁੰਚੀਏ ਨਾ ਨੌਜਵਾਨਾਂ ਚ ਜੋਸ਼ ਭਰੀਏ ਨਹੀਂ ਇਹ ਹੀ ਮੈਂ ਤਾਂ ਐ ਪੁੱਛੂਗਾ ਵੀ ਇਹਨਾਂ ਨੇ ਇਹ ਪਲਾਨਡ ਸੀਗੇ ਜਿਹੜੀ ਮੰਗਾਈਆਂ ਸੀ ਜਥੇਵੰਦੀਆਂ ਨੇ ਮੰਗਾਈਆਂ ਸੀ ਉੱਥੇ ਜਦੋਂ ਮਤਲਬ ਕਿਸਾਨ ਤੱਕ ਟਰੈਕਟਰ ਤਾਂ ਲੈ ਜਾਉਣਾ ਚਲੋ ਮੰਨ ਲਓ ਟਰੈਕਟਰ ਟਰਾਲੀ ਲੈ ਕੇ ਜਾਨੇ ਆ ਜਦੋਂ ਦੂਜੀ ਜੰਗ ਦੀ ਤਿਆਰੀ ਕਰਦੇ ਕੀ ਐ ਅਸੀਂ ਦੂਜੀ ਫੌਜ ਨਾਲ ਤੱਕ ਤਕੜੇ ਹੋ ਫਿਰ ਤੋ ਨ ਤਕੜੇ ਹੋ ਗਏ ਹੋਈਆਂ ਨਾ ਨੌਜਵਾਨਾਂ ਚ ਜੋਸ਼ ਆ ਇਮਾਨਦਾਰੀ ਆ ਪਰ ਹੋਸ਼ ਨਹੀਂ ਨਾ ਵੀ ਕਿਹਜੇ ਢੰਗ ਨਾਲ ਲੜਨਾ ਹਾਲਾਂਕਿ ਜਦੋਂ ਸਿੰਘੂ ਪਿਛਲੀ ਵਾਰੀ ਗਏ ਉਦੋਂ ਵੀ ਬਹੁਤ ਸਾਰੀਆਂ ਕੋਸ਼ਿਸ਼ਾਂ ਹੋਈਆਂ ਆ ਆਪਸ ਦੇ ਵਿੱਚ ਪਾੜਨ ਦੀਆਂ ਬਹੁਤ ਸਾਰਿਆਂ ਨੇ ਇਹ ਵੀ ਸਵਾਲ ਚੁੱਕੇ ਕਿ ਕਈ ਤਾਂ ਬੰਦੇ ਵਿੱਚ ਸੈਂਟਰ ਨਾਲ ਹੀ ਰਲੇ ਹੋਏ ਨੇ ਇਹ ਧਰਨਾ ਹੁਣ ਚੱਲ ਰਿਹਾ ਹੈ ਇਸ ਦੇ ਉੱਤੇ ਵੀ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਵਾਕਈ ਹੀ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਧਰਨਾ ਹੈ ਜਾਂ ਇਸ ਦੇ ਪਿੱਛੇ ਤੁਹਾਨੂੰ ਕੁਝ ਹੋਰ ਕਹਾਣੀ ਲੱਗਦੀ ਹੈ ਕੁਝ ਮਨਸ਼ਾ ਹੋਰ ਲੱਗਦੀ ਹੈ ਨਹੀਂ ਦੇਖੋ ਅਸੀਂ ਤਾਂ ਕਹਾਂਗੇ ਕਿਸਾਨਾਂ ਦੀਆਂ ਮੰਗ ਤੇ ਹੁਣ ਕੀ ਤੁਹਾਡੀ ਰੂਪਰੇਖਾ ਰਹਿਣ ਵਾਲੀ ਹੈ ਤੁਹਾਡੇ ਜਥੇਬੰਦੀ ਦਾ ਹਾਲਾ ਕੀ ਵੈਸੀ ਸੜਕਾਂ ਦੇ ਉੱਤੇ ਐ ਰੇਲ ਰੋਕ ਰਹੀ ਐ ਕਲੈਕਟਿਵ ਕੀ ਕਰੋਗੇ ਤੁਸੀਂ ਅਸੀਂ ਸੰਘਰਸ਼ ਕਰਾਂਗੇ ਆ ਦੇਖ ਹਸਪਤਾਲ ਚ ਉੱਠ ਕੇ ਆਏ ਕੱਲ ਸ਼ਾਮ ਨੂੰ 16 ਤਰੀਕ ਤੋਂ ਹਸਪਤਾਲ ਵਿੱਚ ਪਿਆ ਸੀ ਛੁੱਟੀ ਲੈ ਗਏ ਆ ਟੀਕੇ ਹੁਣ 4 ਨਾਲ ਨੇ 8 ਟੀਕੇ ਨਾਲ ਅਜ ਕੱਲ੍ਹ ਦੇ ਵੀ ਰਹਿੰਦੇ ਆ ਕੋਰਸ ਕਰਨਾ ਪੂਰਾ ਸਾਰੇ ਮਤਲਬ ਸਰੀਰ ਨੂੰ ਸੋਜ ਆ ਗਈ ਸੀ ਇਨਫੈਕਸ਼ਨ ਹੋ ਗਈ ਸੀ ਚੌਪਰਿਆਂ ਰੋਟੀ ਅੱਜ ਖਾਧੀ ਐ ਪੰਜਾਂ ਦਿਨਾਂ ਬਾਅਦ ਸੰਘਰਸ਼ ਦੇ ਮੈਦਾਨ 'ਚ ਜੇ ਉੱਟਾ ਹੀ ਉੱਠ ਕੇ ਆਏ ਨਾ ਹਸਪਤਾਲ 'ਚੋਂ ਵਿਸ਼ੇਂ ਹਰਚ ਕਰਾਂਗੇ ਸੰਘਰਸ਼ ਕਰ ਰਹੇ ਹਾਂ ਮੌਜੂਦਾ ਸੰਘਰਸ਼ ਸੰਘਰਸ਼ ਕਰਾਂਗੇ ਨਹੀਂ ਇੱਕ ਝੁੱਟ ਸੰਘਰਸ਼ ਕਰਾਂਗੇ ਜਿਹੜਾ ਇਹ ਮੌਜੂਦਾ ਇੱਥੇ ਚੱਲ ਰਿਹਾ ਸ਼ੰਭੂ ਦਾ ਔਰ ਖਨੋਰੀ ਦਾ ਤੁਹਾਨੂੰ ਇਸ ਦੀ ਰੂਪਰੇਖਾ ਅੱਗੇ ਕੀ ਨਜ਼ਰ ਆਉਂਦੀ ਹੈ ਕਿ ਲੱਗਦਾ ਕਿ ਇਹ ਇਹ ਤਾਂ ਉਹਨਾਂ ਨੇ ਤਾਂ ਸਵਾਲ ਕਰੋ ਦੇਖੋ ਸ਼ੇਰਾ ਜਾਣਦਾ ਤੂੰ ਨਿਆਣਾ ਜਾਂ ਫਿਰ ਜਾਣ ਬੁਗਿਆ ਰੂਪਰੇਖਾ ਉਹਨਾਂ ਨੇ ਬਣਾਉਣੀਆਂ ਪੁੱਛੀ ਮੈਨੂੰ ਜਾਨਣਾ ਤੂੰ ਨਹੀਂ ਤੁਹਾਨੂੰ ਐਨਾਲਿਸਿਸ ਤਾਂ ਹੋਊਗਾ ਤੁਹਾਨੂੰ ਜੱਜਮੈਂਟ ਤਾਂ ਲੱਗਦੀ ਹੋਊਗੀ ਕਿ ਅਸੀਂ ਤਾਂ ਬਣਾ ਲਈ ਜਿਹੜੀ ਬਣਾਉਣੀ ਸੀ ਕਿੰਨਾ ਮੱਥਾ ਮਾਰੀ ਕਰਕੇ 4 ਘੰਟਿਆਂ ਚ ਬਣਾਈ ਆ ਹੁਣ ਅਗਲਾ ਨੇ ਕੀ ਪਤਾ ਕਿਹ ਹੈ ਜੀ ਉਦੋਂ ਉਹ ਹੀ ਬਣਾ ਸਕਦੇ ਆ ਅਸੀਂ ਤਾਂ ਕੁਝ ਨਹੀਂ ਕਰ ਸਕਦੇ ਅਸੀਂ ਤਾਂ ਹਾਂ ਜ਼ਬਰਦਸਤ ਟੱਕਰਾ ਕਰਨ ਵਾਸਤੇ ਅਸੀਂ ਭਾਵੇਂ ਰਾਤ ਨੂੰ ਉੱਠਣਾ ਪਏ ਜਬਰਦਸਤ ਵਿਰੋਧ ਕਰਾਂਗੇ ਜਿਹਨਾਂ ਨੇ ਇਹ ਕਾਲ ਦਿੱਤੀ ਕਹਿੰਦੇ ਕਿ ਪੈਰਲਲ ਪ੍ਰੋਗਰਾਮ ਦਾ ਦੋ ਆ ਕੇ ਨਾਲ ਰਲ ਜਾ ਅਸੀਂ ਤਾਂ ਦਿੱਤਾ ਹੀ ਨਹੀਂ ਕੋਈ ਕਿਹੜਾ ਪੈਰਲਲ ਪ੍ਰੋਗਰਾਮ 23 ਵਾਲਾ ਜਿਹੜਾ ਟਰੈਕਟਰ ਮਾਰਚ ਦਾ ਦਿੱਤਾ ਜਿਹੜਾ ਕੱਲ ਦਾ ਦਿੱਤਾ ਆ ਸਾਡੇ ਮੂੰਹ 'ਚ ਨਾ ਪਾਓ ਤੁਸੀਂ ਸਮਾਰ ਕੇ ਜਿਆਦਾ ਸੁਣਿਆ ਕਰੋ ਕਿਹੜਾ ਟਰੈਕਟਰ ਮਾਰਚ ਰੱਖਿਆ ਮੈਨੂੰ ਦੱਸ ਤੁਸੀਂ ਨਹੀਂ ਰੱਖਿਆ ਤੁਸੀਂ ਕਿਹਾ ਆਪ ਤਾਂ ਕਿਹਾ ਤੁਸੀਂ ਕਿਸੇ ਨੂੰ ਟਰੈਕਟਰ ਮਾਰਚ ਰੱਖਿਆ ਸੀ ਰੱਖਿਆ ਹੋਰ ਕੀ ਰੱਖਿਆ ਟਰੈਕਟਰ ਪ੍ਰੋਟੈਸਟ ਆ ਪੁੱਤ ਮੇਰਾ ਅਸਤੇ ਮਾਰਚ ਮਾਰਚ ਦਾ ਕਰੋਗੇ ਤਾਂ ਉਹਨਾਂ ਨੇ ਕਿਹਾ ਅੰਮ੍ਰਿਤਸਰ ਤੋਂ ਲੈ ਕੇ ਅਸੀਂ ਰਸਤੇ ਤੱਕ ਇਹੀ ਸਮਝ ਸਮਝ ਤੇਜ਼ੀ ਕਰ ਲੈਨੇ ਆਂ ਸਮਝ ਲਾਓ ਇਹ ਆ ਵੀ ਪਿੰਡਾਂ ਜੋ ਟਰੈਕਟਰ ਕੱਢ ਕੇ ਉਹਦੇ ਉੱਤੇ ਪ੍ਰੋਟੈਸਟ ਕਰਨਾ ਟਰੈਕਟਰਾਂ ਦੀ ਗਿਣਤੀ ਦਿਖਾਉਣੀ ਆ ਸੜਕਾਂ 'ਚ ਟਰੈਕਟਰ ਲਿਆ ਕੇ ਖੜੇ ਕਰ ਦੋ ਤੇ ਕੱਲ ਕੱਲ ਫੇਰ ਤੂੰ ਮਗਰੋਂ ਸਵਾਲ ਕਰਨ ਲੱਗ ਜਾਣਾ ਸੀ ਵੀ ਕਹਿੰਦੇ ਸੀ ਟਰੈਕਟਰ ਤੋੜਨੇ ਆ ਉਹ ਡਰਦੇ ਨੇ ਤੋਰੇ ਨਹੀਂ ਟਰੈਕਟਰਾਂ ਦੀ ਗਿਣਤੀ ਦਿਖਾਉਣੀ ਹੈ ਸ਼ਾਹਦ ਭਾਈ ਉਹ ਉਹ ਤੁਹਾਡਾ ਪ੍ਰੋਟੈਸਟ ਹੋ ਗਿਆ ਉਹ ਮਾਰਚ ਹੋ ਗਿਆ ਟਰੈਕਟਰ ਮਾਰਚ ਹੋ ਗਿਆ ਕੱਲ ਵਾਲਾ ਜਿਹੜਾ ਤੁਸੀਂ ਦਿੱਤਾ ਕਿ ਮਾਰਚ ਹੋਇਆ ਮਾਰਚ ਨਹੀਂ ਬਾਬਾ ਤੁਸੀਂ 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 ਇਹ ਦੱਸੋ ਕਿ ਕੱਲ ਜਿਹੜਾ ਅਰਥੀ ਫੂਕ ਰੱਖਿਆ ਹੋਇਆ ਉਹ ਵੀ ਤਾਂ ਇੱਕ ਤਰੀਕੇ ਦੀ ਤਕਾਲ ਹੀ ਹੋਗੀ ਅਕਾਲ ਆਪ ਦੇਣੀ ਨਹੀਂ ਚਾਹੀਦੀ ਤੂੰ ਦੱਸਦੇ ਵੀ ਨਹੀਂ ਦੇਣੀ ਚਾਹੀਦੀ ਬਰੋਚਾ ਤਾਂ ਕਹ ਰਹੇ ਨੇ ਦੋ ਮੈਂ ਉਹਨਾਂ ਦੀ ਗੱਲ ਕਰਦਾ ਢੱਲੇ ਵਾਲਾ ਉਹਨਾਂ ਇਹ ਕਹਿ ਰਹੇ ਨੇ ਕਿ ਨਾ ਢੱਲੇ ਵਾਲਾ ਉਹਨਾਂ ਨੂੰ ਪੁੱਛ ਕੇ ਨਹੀਂ ਪ੍ਰੋਗਰਾਮ ਦੇਣਾ ਹਨਾ ਨਾ ਉਹਨਾਂ ਨੇ ਸਾਨੂੰ ਹੁਣ ਵੀ ਕਰਦੇ ਆ ਮੰਗਾ ਉਹਨਾਂ ਦੀਆਂ ਵੀ ਉਹੀ ਸਾਡੀਆਂ ਵੀ ਉਹੀ ਆ ਇਹ ਪਾਰਹੀ ਗੱਲ ਜਿਹੜੀ ਮੈਨੂੰ ਪਤਾ ਪੱਤਰਕਾਰਾਂ ਨੂੰ ਤੁਸੀਂ ਕਹਿੰਦੇ ਤੂੰ ਤੁਸੀਂ ਉੱਥੇ ਜਾਓਗੇ ਕਿ ਨਹੀਂ ਜਾਓਗੇ ਅਸੀਂ ਉੱਥੇ ਨਹੀਂ ਜਾਵਾਂਗੇ ਕਿਉਂਕਿ ਜਿੰਨਾਂ ਦੀ ਕਮਾਂਡ ਸੰਭੀ ਆ ਪਹਿਲਾਂ ਹੀ ਹੁਲਿਆ ਉੱਥੇ ਵਿਗੜਿਆ ਹੋਇਆ ਜੇ ਕੱਲ ਨੂੰ ਹੋਰ ਵਿਗੜਦਾ ਤਾਂ ਹੀ ਜ਼ਿੰਮੇਵਾਰੀ ਸਾਡੇ 'ਤੇ ਆਊਗੀ ਵੀ ਇਹ ਵਿਗਾੜਨ ਵਾਸਤੇ ਆਏ ਆ ਠੀਕ ਅਸੀਂ ਜੋ ਸਾਡੇ ਕਰਨ ਲਈ ਜ਼ਬਰ ਦੇ ਖਿਲਾਫ ਅਸੀਂ 13 ਤਰੀਕ ਤੋਂ ਲੜ ਰਹੇ ਹਾਂ 4 ਘੰਟੇ ਦਾ ਪਰੇਲਾ ਰੋਕਣ ਦਾ ਸੱਦਾ ਹੋਰ ਨਹੀਂ ਕਿਸੇ ਨੂੰ ਦਿੱਤਾ ਮੇਰੀ ਜਥੇਬੰਦੀ ਨੇ ਦਿੱਤਾ ਅਗਰਾਹਾਂ ਦੀ ਜਥੇਬੰਦੀ ਨੇ ਦਿੱਤਾ ਟੋਲ ਪਲਾਜ਼ਾਂ ਵਾਲਾ ਦਿੱਤਾ ਜੋ ਸਾਨੂੰ ਠੀਕ ਲੱਗਦਾ ਲੜਾਈ ਦਾ ਟਾਂਗੇ ਇਹ ਨਹੀਂ ਹੁੰਦਾ ਵੀ ਅਸੀਂ ਉੱਥੇ ਜਾ ਕੇ ਲੜਦੀਆਂ ਅਸੀਂ ਜੰਗ ਦੇ ਮੈਦਾਨ 'ਚਾਂ ਜੰਗ ਦਾ ਰੂਪ ਕਿਹੜਾ ਧਾਰਨਾ ਉਸ ਕਰ ਰਹੇ ਤੁਸੀਂ ਕਿਹਾ ਕਿ ਜੇ ਅਸੀਂ ਉੱਥੇ ਜਾਵਾਂਗੇ ਔਰ ਜੇ ਉੱਥੇ ਪਹਿਲਾਂ ਹੀ ਹੁਲੀਆ ਖਰਾਬ ਹੋਇਆ ਔਰ ਜ਼ਿੰਮੇਵਾਰੀ ਸਾਡੇ ਸਿਰ ਦੇ ਉੱਤੇ ਆ ਜਾਊਗੀ ਤੁਹਾਨੂੰ ਕੀ ਲੱਗਦਾ ਹੈ ਹੁਲੀਆ ਖਰਾਬ ਹੋਣ ਦਾ ਉੱਥੇ ਦਾ ਕਾਰਨ ਕੀ ਰਿਹਾ ਦੇਖੋ ਉਹ ਮੈਂ ਤਾਂ ਆਪਮਹਰਤਾ ਕਹੂੰਗਾ ਗੈਰ ਡਿਸਪਲਿਨ ਨੂੰ ਕਹਿੰਦੇ ਕਹਿੰਦੇ ਮੈਨੂੰ ਤਾਂ ਗੈਰ ਡਿਸਪਲਿਨ ਨਹੀਂ ਹੁੰਦਾ ਉਹ ਬਸ ਹੋਈ ਆ ਕਿਸ ਦੇ ਵੱਲੋਂ ਰਿਹਾ ਦੋ ਲੀਡਰ ਹੀ ਕਿਉਂਕਿ ਮੇਨ ਨੇ ਦੱਲੇਵਾਲ ਤੇ ਪੰਦੇਰ ਦ ਤਤਲੀ ਮਤਲਬ ਸਾਡੇ ਬਲਾਕਾਂ ਦਾ ਕਦੇ ਲੀਡਰ ਹੁੰਦੇ ਆ ਸਾਰਿਆਂ ਨੂੰ ਕੰਟਰੋਲ ਕਰਨਾ ਚਾਹੀਦਾ ਉਹ ਸਾਰੇ ਲੋਕਾਂ ਦੇ ਕਿਉਂਕਿ ਸੈਂਟੀਮੈਂਟਸ ਦਾ ਇਹ ਨੇ ਨਾ ਉਹ ਕਹਿੰਦੇ ਕਿ ਇਸ ਵੇਲੇ ਮੁਸੀਬਤ ਦੀ ਘੜੀ ਹੈ ਤੇ ਜਾ ਕੇ ਉੱਥੇ ਸਾਥ ਦੇਣਾ ਚਾਹੀਦਾ ਰਲਣਾ ਚਾਹੀਦਾ ਇਹ ਲੋਕਾਂ ਦੇ ਈਰਮਾਨ ਗਲਤ ਨਹੀਂ ਹੈਗੇ ਲੋਕਾਂ ਨੂੰ ਨਹੀਂ ਪਤਾ ਹੁੰਦਾ ਅੱਜ ਇੱਥੇ ਬੰਦਾ ਮੈਨੂੰ ਦੁਪਹਿਰੇ ਕਿ ਕਹੀ ਜਾਂਦਾ ਜਰਮਨ ਨੂੰ ਗੱਲ ਕਹੀ ਮਖ ਜਰਾ ਵਖਰੇਵੇਂ ਕਹਿੰਦਾ ਸਾਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ ਕਿਉਂਕਿ ਲੋਕਾਂ ਨੂੰ ਗੱਲ ਹੀ ਨਹੀਂ ਕਹੀ ਹੋਈ ਜਦ ਬਖਰੇਵੇਂ ਗੱਲ ਦੱਸਦੇ ਵਖਰੇਵੇਂ ਕਿਸ ਗੱਲ ਦੇ ਨੇ ਉਹ ਨਹੀਂ ਵਖਰੇਵੇਂ ਦੇਖੋ 26 ਜਨਵਰੀ ਨੂੰ ਕੀ ਵਾਪਰਿਆ ਸੀ ਦਿੱਲੀ ਸਾਡਾ ਬਖਰੀਮਾ ਵੀ ਅਸੀਂ ਉਹ ਜਾ ਮਤਲਬ ਨਾਤਾ ਸੰਘਰਸ਼ ਕਰਾਂਗੇ ਅਸੀਂ ਸ਼ਾਂਤਮਈ ਰੱਖਣਾ ਸਾਡਾ ਆ ਇੱਕ ਪੁੱਤ ਕੱਲ ਚਲੇ ਗਿਆ ਨਾ ਸਾਨੂੰ ਬਹੁਤ ਫਿਕਰ ਆ ਉਹਦਾ ਜੇ ਜੇ 1984 ਵਰਗਾ ਦਿੱਲੀ ਚ ਬਣ ਜਾਂਦਾ ਕਿੰਨੇ ਜਾਂਦੇ ਹੋਰ ਬਖਰੀਮਾ ਸਾਡਾ ਅੱਜ ਵੀ ਆ ਉਦੋਂ ਵੀ ਸੀ ਠੀਕ ਆ ਸਾਨੂੰ ਪਤਾ ਵੀ ਗਾਲਾਂ ਕੱਢਣ ਵਾਲੇ ਨਾਲ ਦੀ ਨਾਲ ਲਿਖੀ ਜਾਣਗੇ ਵੀ ਡਰਪੋਕ ਆ ਇਹ ਪਰ ਮਨਜੀਤ ਨੇ ਡਰਪੋਕ ਆ ਕਿ ਨਹੀਂ 35 ਸਾਲ ਸੰਘਰਸ਼ ਲੜੇ ਨੇ ਲੜੇ ਨਹੀਂ ਕੱਲੇ ਜਿੱਤੇ ਆ ਜਿਹਦਾ ਅਖੀਰਲਾ ਸੰਘਰਸ਼ ਹੋਆ ਆ ਖੜਾ ਸੂਰਮਾ ਅੱਜ ਜਿਹੜੇ ਇਹੋ ਜਿਹੇ ਲੋਕ ਸੀ ਨਾ ਅੱਜ ਤੁਸੀਂ ਜਾਣੇ ਹੋ ਪਰਸੋ ਛੱਡ ਕੇ ਆਏ ਸੀ ਜੇਲ੍ਹ ਚ ਅੱਜ ਕਢਾ ਕੇ ਲਿਆਉਂਗੇ ਮੂਤ ਨਾਲ ਦਾੜੀ ਮਨਾ ਦੇਾਂਗੇ ਜੇ ਜੇਲ੍ਹ ਚੋਂ ਨਿਕਲੇ ਵਾ ਖੜਾ ਕਰਾ ਲੈਣ ਛੇਪਾ ਹੁਣ ਫਿਰ ਜਾਨੀ ਉਹੋ ਜਿਹੇ ਜਿਹੜੇ ਬੇਸਰੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਅਕਲ ਹੀ ਨਹੀਂ ਹੁੰਦੀ ਜਿਨ੍ਹਾਂ ਨੂੰ ਪਤਾ ਨਹੀਂ ਸੰਘਰਸ਼ ਕਿਵੇਂ ਲੜਨਾ ਉਹ ਬੋਲੀ ਜਾਂਦੇ ਹੁੰਦੇ ਆ ਕੱਲ੍ਹ ਵਾਲੀ ਖਨੋਰੀ ਵਾਲੀ ਘਟਨਾ ਕੀ ਲੱਗਦਾ ਐ ਅਵੋਇਡ ਹੋ ਸਕਦੀ ਸੀ ਜੇ ਇਹ 13 ਦੇ ਇਨਸੀਡੈਂਟ ਤੋਂ ਬਾਅਦ ਹੀ ਇਹ ਸਮਝ ਲੈਂਦੇ ਕਿ ਸਾਡਾ ਜਾਣਾ ਵਸਦਾ ਉੱਥੇ ਹੈ ਨਹੀਂ ਐ ਅਸੀਂ ਨਾ ਨੌਜਵਾਨਾਂ ਨੂੰ ਬੁਲਾਈਏ ਅਸੀਂ ਨਾ ਉੱਥੇ ਪੋਕਲੇ ਨਾਲ ਲੈ ਕੇ ਪਹੁੰਚੀਏ ਨਾ ਜੀਸੀਬੀ ਲੈ ਕੇ ਪਹੁੰਚੀਏ ਨਾ ਨੌਜਵਾਨਾਂ 'ਚ ਜੋਸ਼ ਭਰੀਏ ਨਹੀਂ ਇਹ ਹੀ ਮੈਂ ਤਾਂ ਐ ਪੁੱਛੂਗਾ ਵੀ ਇਹਨਾਂ ਨੇ ਇਹ ਪਲਾਨਡ ਸੀਗੇ ਜਿਹੜੀ ਮੰਗਾਈਆਂ ਸੀ ਜੱਥੇਬੰਦੀਆਂ ਨੇ ਮੰਗਾਈਆਂ ਸੀ ਉੱਥੇ ਜਦੋਂ ਮਤਲਬ ਕਿਸਾਨ ਤੱਕ ਟਰੈਕਟਰ ਤਾਂ ਲੈ ਜਾਉਣਾ ਚਲੋ ਮੰਨ ਲਓ ਟਰੈਕਟਰ ਟਰਾਲੀ ਲੈ ਕੇ ਜਾਨੇ ਆ ਜਦੋਂ ਦੂਜੀ ਜੰਗ ਦੀ ਤਿਆਰੀ ਕਰਦੇ ਕੀ ਐ ਅਸੀਂ ਦੂਜੀ ਫੌਜ ਇਹ ਤਾਹਣ ਤਕੜੇ ਹੋਈਆਂ ਨਾ ਨੌਜਵਾਨਾਂ ਚ ਜੋਸ਼ ਆ ਇਮਾਨਦਾਰੀ ਆ ਪਰ ਹੋਛ ਨਹੀਂ ਨਾ ਵੀ ਕਿਹਜੇ ਢੰਗ ਨਾਲ ਲੜਨਾ ਹਨ ਕਿ ਜਦੋਂ ਸਿੰਘੂ ਪਿਛਲੀ ਵਾਰੀ ਗਏ ਉਦੋਂ ਵੀ ਬਹੁਤ ਸਾਰੀਆਂ ਕੋਸ਼ਿਸ਼ਾਂ ਹੋਈਆਂ ਆ ਆਪਸ ਦੇ ਵਿੱਚ ਪਾੜਨ ਦੀਆਂ ਬਹੁਤ ਸਾਰਿਆਂ ਨੇ ਇਹ ਵੀ ਸਵਾਲ ਚੁੱਕੇ ਕਿ ਕਈ ਤਾਂ ਬੰਦੇ ਵਿੱਚ ਸੈਂਟਰ ਨਾਲ ਹੀ ਰਲੇ ਹੋਏ ਨੇ ਇਹ ਧਰਨਾ ਹੁਣ ਚੱਲ ਰਿਹਾ ਹੈ ਇਸ ਦੇ ਉੱਤੇ ਵੀ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਵਾਕਈ ਹੀ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਧਰਨਾ ਹੈ ਜਾਂ ਇਸ ਦੇ ਪਿੱਛੇ ਤੁਹਾਨੂੰ ਕੁਝ ਹੋਰ ਕਹਾਣੀ ਲੱਗਦੀ ਹੈ ਕੁਝ ਮਨਸ਼ਾ ਹੋਰ ਲੱਗਦੀ ਨਹੀਂ ਦੇਖੋ ਅਸੀਂ ਤਾਂ ਕਹਾਂਗੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਤੇ ਹੁਣ ਕੀ ਤੁਹਾਡੀ ਰੂਪਰੇਖਾ ਰਹਿਣ ਵਾਲੀ ਹੈ ਤੁਹਾਡੇ ਜਥੇਬੰਦੀ ਦਾ ਹਾਲਾ ਕੀ ਵੈਸੀ ਸੜਕਾਂ ਦੇ ਉੱਤੇ ਐ ਰੇਲ ਰੋਕ ਰਹੀ ਐ ਕਲੈਕਟਿਵ ਕੀ ਕਰੋਗੇ ਤੁਸੀਂ ਅਸੀਂ ਸੰਘਰਸ਼ ਕਰਾਂਗੇ ਆ ਦੇਖ ਹਸਪਤਾਲ ਚ ਉੱਠ ਕੇ ਆਏ ਕੱਲ ਸ਼ਾਮ ਨੂੰ 16 ਤਰੀਕ ਤੋਂ ਹਸਪਤਾਲ ਵਿੱਚ ਪਿਆ ਸੀ ਛੁੱਟੀ ਲੈ ਕੇ ਆਇਆ ਟੀਕੇ ਹੁਣ 4 ਨਾਲ ਨੇ 8 ਟੀਕੇ ਨਾਲ ਅਜ ਕੱਲ੍ਹ ਦੇ ਵੀ ਰਹਿੰਦੇ ਆ ਕੋਰਸ ਕਰਨਾ ਪੂਰਾ ਸਾਰੇ ਮਤਲਬ ਸਰੀਰ ਨੂੰ ਸੋਜ ਆ ਗਈ ਸੀ ਇਨਫੈਕਸ਼ਨ ਹੋ ਗਈ ਸੀ ਚੌਪਰਿਆਂ ਰੋਟੀ ਅੱਜ ਖਾਧੀ ਐ ਪੰਜਾਂ ਦਿਨਾਂ ਬਾਅਦ ਸੰਘਰਸ਼ ਦੇ ਮੈਦਾਨ 'ਚ ਜੇ ਉੱਟਾ ਹੀ ਉੱਠ ਕੇ ਆਏ ਨਾ ਹਸਪਤਾਲ 'ਚ ਵਿਸ਼ੰਗਰਸ਼ ਕਰਾਂਗੇ ਸੰਘਰਸ਼ ਕਰ ਰਹੇ ਹਾਂ ਮੌਜੂਦਾ ਸੰਘਰਸ਼ ਸੰਘਰਸ਼ ਕਰਾਂਗੇ ਨਹੀਂ ਇੱਕ ਜੁੱਟ ਸੰਘਰਸ਼ ਕਰਾਂਗੇ ਜਿਹੜਾ ਇਹ ਮੌਜੂਦਾ ਇੱਥੇ ਚੱਲ ਰਿਹਾ ਸ਼ੰਭੂ ਦਾ ਔਰ ਖਨੋਰੀ ਦਾ ਤੁਹਾਨੂੰ ਇਸ ਦੀ ਰੂਪਰੇਖਾ ਅੱਗੇ ਕੀ ਨਜ਼ਰ ਆਉਂਦੀ ਹੈ ਕਿ ਲੱਗਦਾ ਕਿ ਇਹ ਇਹ ਤਾਂ ਉਹਨਾਂ ਨੇ ਤਾਂ ਸਵਾਲ ਕਰੋ ਦੇਖੋ ਸ਼ੇਰਾ ਜਾਣਦਾ ਤੂੰ ਨਿਆਣਾ ਜਾਂ ਫਿਰ ਜਾਣ ਬਗਿਆਨ ਰੂਪਰੇਖਾ ਉਹਨਾਂ ਨੇ ਬਣਾਉਣੀਆਂ ਪੁੱਛੀ ਮੈਨੂੰ ਜਾਨਣਾ ਤੂੰ ਨਹੀਂ ਤੁਹਾਨੂੰ ਐਨਾਲਿਸਿਸ ਤਾਂ ਹੋਊਗਾ ਤੁਹਾਨੂੰ ਜੱਜਮੈਂਟ ਤਾਂ ਲੱਗਦੀ ਹੋਊਗੀ ਕਿ ਅਸੀਂ ਤਾਂ ਬਣਾ ਲਈ ਜਿਹੜੀ ਬਣਾਉਣੀ ਸੀ ਕਿੰਨਾ ਮੱਥਾ ਮਾਰੀ ਕਰਕੇ 4 ਘੰਟਿਆਂ ਚ ਬਣਾਈ ਆ ਹੁਣ ਅਗਲਾ ਨੇ ਕੀ ਪਤਾ ਕਿਹ ਹੈ ਜੀ ਬ ਉਦੋਂ ਉਹੀ ਬਣਾ ਸਕਦੇ ਆ ਅਸੀਂ ਤਾਂ ਕੁਝ ਨਹੀਂ ਕਰ ਸਕਦੇ ਅਸੀਂ ਤਾਂ ਹਾਂ ਜ਼ਬਰਦਸਤ ਟੱਕਰਾ ਕਰਨ ਵਾਸਤੇ ਅਸੀਂ ਭਾਵੇਂ ਰਾਤ ਨੂੰ ਉੱਠਣਾ ਪਏ ਜਬਰਦਸਤ ਵਿਰੋਧ ਕਰਾਂਗੇ ਜਿਹਨਾਂ ਨੇ ਇਹ ਕਾਲ ਦਿੱਤੀ ਕਹਿੰਦੇ ਕਿ ਪੈਰਲਲ ਪ੍ਰੋਗਰਾਮ ਦਾ ਦੋ ਆ ਕੇ ਨਾਲ ਰਲ ਜਾ ਅਸੀਂ ਤਾਂ ਦਿੱਤਾ ਹੀ ਨਹੀਂ ਕੋਈ ਕਿਹੜਾ ਪੈਰਲਲ ਪ੍ਰੋਗਰਾਮ 23 ਵਾਲਾ ਜਿਹੜਾ ਟਰੈਕਟਰ ਮਾਰਚ ਦਾ ਦਿੱਤਾ ਜਿਹੜਾ ਕੱਲ ਦਾ ਦਿੱਤਾ ਆ ਸਾਡੇ ਮੂੰਹ 'ਚ ਨਾ ਪਾਓ ਤੁਸੀਂ ਸਮਾਰ ਕੇ ਜਾਦਾ ਸੁਣਿਆ ਕਰੋ ਕਿਹੜਾ ਟਰੈਕਟਰ ਮਾਰਚ ਰੱਖਿਆ ਮੈਨੂੰ ਦੱਸ ਤੁਸੀਂ ਨਹੀਂ ਰੱਖਿਆ ਤੁਸੀਂ ਕਿਹਾ ਆਪ ਤਾਂ ਕਿਹਾ ਤੁਸੀਂ ਕਿਸੇ ਨੂੰ ਟਰੈਕਟਰ ਮਾਰਚ ਰੱਖਿਆ ਸੀ ਰੱਖਿਆ ਹੋਰ ਕੀ ਰੱਖਿਆ ਟਰੈਕਟਰ ਪ੍ਰੋਟੈਸਟ ਆ ਪੁੱਤ ਮੇਰਾ ਅਸਤੇ ਮਾਰਚ ਮਾਰਚ ਦਾ ਕਰੋਗੇ ਤਾਂ ਉਹਨਾਂ ਨੇ ਕਿਹਾ ਅੰਮ੍ਰਿਤਸਰ ਤੋਂ ਲੈ ਕੇ ਅਸੀਂ ਰਸਤੇ ਤੱਕ ਇਹੀ ਸਮਝ ਸਮਝ ਤੋਂ ਤੇਜੀ ਕਰ ਲੈਨੇ ਆਂ ਸਮਝ ਲਾਓ ਇਹ ਆ ਵੀ ਪਿੰਡਾਂ ਜੋ ਟਰੈਕਟਰ ਕੱਢ ਕੇ ਉਹਦੇ ਉੱਤੇ ਪ੍ਰੋਟੈਸਟ ਕਰਨਾ ਟਰੈਕਟਰਾਂ ਦੀ ਗਿਣਤੀ ਦਿਖਾਉਣੀ ਆ ਸੜਕਾਂ 'ਚ ਟਰੈਕਟਰ ਲਿਆ ਕੇ ਖੜੇ ਕਰਦੇ ਤੇ ਕੱਲ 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 ਫੇਰ ਤੂੰ ਮਗਰੋਂ ਸਵਾਲ ਕਰਨ ਲੱਗ ਜਾਨਾ ਸੀ ਵੀ ਕਹਿੰਦੇ ਸੀ ਟਰੈਕਟਰ ਤੋੜਨੇ ਆਂ ਹੁਣ ਡਰਦੇ ਆਂ ਨੇ ਤੋਰੇ ਨਹੀਂ ਟਰੈਕਟਰਾਂ ਦੀ ਗਿਣਤੀ ਦਿਖਾਉਣੀ ਆ ਸ਼ਾਹਤ ਭਾਈ ਉਹ ਉਹ ਤੁਹਾਡਾ ਪ੍ਰੋਟੈਸਟ ਹੋ ਗਿਆ ਉਹ ਮਾਰਚ ਹੋ ਗਿਆ ਟਰੈਕਟਰ ਮਾਰਚ ਹੋ ਗਿਆ ਕੱਲ ਵਾਲਾ ਜਿਹੜਾ ਤੁਸੀਂ ਦਿੱਤਾ ਕਿ ਮਾਰ ਚੋਇਆ ਮਾਰ ਚ ਨਹੀਂ ਬਾਬਾ ਤੁਸੀਂ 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 ਇਹ ਦੱਸੋ ਕਿ ਕੱਲ ਜਿਹੜਾ ਅਰਥੀ ਫੂਕ ਰੱਖਿਆ ਹੋਇਆ ਉਹ ਵੀ ਤਾਂ ਇੱਕ ਤਰੀਕੇ ਦੀ ਤਕਾਲ ਹੀ ਹੋਗੀ ਅਕਾਲ ਆਪ ਦੇਣੀ ਨਹੀਂ ਚਾਹੀਦੀ ਤੂੰ ਦੱਸਦੇ ਵੀ ਨਹੀਂ ਦੇਣੀ ਚਾਹੀਦੀ ਬਰੋਚਾ ਤਾਂ ਕਹ ਰਹੇ ਨੇ ਦੋ ਮੈਂ ਉਹਨਾਂ ਦੀ ਗੱਲ ਕਰਦਾ ਢੱਲੇ ਵਾਲਾ ਉਹਨਾਂ ਇਹ ਕਹਿ ਰਹੇ ਨੇ ਕਿ ਨਾ ਢੱਲੇ ਵਾਲਾ ਉਹਨਾਂ ਨੂੰ ਪੁੱਛ ਕੇ ਨਹੀਂ ਪ੍ਰੋਗਰਾਮ ਦੇਣਾ ਹਨਾ ਨਾ ਉਹਨਾਂ ਨੇ ਸਾਨੂੰ ਹੁਣ ਵੀ ਕਰਦੇ ਆ ਮੰਗਾ ਉਹਨਾਂ ਦੀਆਂ ਵੀ ਉਹੀ ਸਾਡੀਆਂ ਵੀ ਉਹੀ ਆ ਇਹ ਰਹੀ ਗੱਲ ਜਿਹੜੀ ਮੈਨੂੰ ਪਤਾ ਪੱਤਰਕਾਰਾਂ ਨੂੰ ਤੁਸੀਂ ਕਹਿੰਦੇ ਤੁਸੀਂ ਉੱਥੇ ਜਾਓਗੇ ਕਿ ਨਹੀਂ ਜਾਓਗੇ ਅਸੀਂ ਉੱਥੇ ਨਹੀਂ ਜਾਵਾਂਗੇ ਕਿਉਂਕਿ ਜਿੰਨਾਂ ਦੀ ਕਮਾਂਡ ਸੰਭੀ ਆ ਪਹਿਲਾਂ ਹੀ ਹੁਲ ਗਿਆ ਉੱਥੇ ਵਿਗੜਿਆ ਹੋਇਆ ਜੇ ਕੱਲ ਨੂੰ ਹੋਰ ਵਿਗੜਦਾ ਤਾਂ ਹੀ ਜ਼ਿੰਮੇਵਾਰੀ ਸਾਡੇ 'ਤੇ ਆਊਗੀ ਵੀ ਇਹ ਵਿਗਾੜਨ ਵਾਸਤੇ ਆਏ ਆ ਠੀਕ ਅਸੀਂ ਜੋ ਸਾਡੇ ਕਰਨ ਲਈ ਜ਼ਬਰ ਦੇ ਖਿਲਾਫ ਅਸੀਂ 13 ਤਰੀਕ ਤੋਂ ਲੜ ਰਹੇ ਹਾਂ 4 ਘੰਟੇ ਦਾ ਪਰੇਲਾ ਰੋਕਣ ਦਾ ਸੱਦਾ ਹੋਰ ਨਹੀਂ ਕਿਸੇ ਨੂੰ ਦਿੱਤਾ ਮੇਰੀ ਜਥੇਬੰਦੀ ਨੇ ਦਿੱਤਾ ਅਗਰਾਹਾਂ ਦੀ ਜਥੇਬੰਦੀ ਨੇ ਦਿੱਤਾ ਟੋਲ ਪਲਾਜ਼ਾਂ ਵਾਲਾ ਦਿੱਤਾ ਜੋ ਸਾਨੂੰ ਠੀਕ ਲੱਗਦਾ ਹੈ ਲੜਾਈ ਦਾ ਢਾਂਗ ਇਹ ਨਹੀਂ ਹੁੰਦਾ ਵੀ ਅਸੀਂ ਉੱਥੇ ਜਾ ਕੇ ਲੜਦੀਆਂ ਅਸੀਂ ਜੰਗ ਦੇ ਮੈਦਾਨ 'ਚ ਜੰਗ ਦਾ ਰੂਪ ਕਿਹੜਾ ਧਾਰਨਾ ਹੈ ਉਸ ਕਰ ਰਹੇ ਹਾਂ ਤੁਸੀਂ ਕਿਹਾ ਕਿ ਜੇ ਅਸੀਂ ਉੱਥੇ ਜਾਵਾਂਗੇ ਔਰ ਜੇ ਉੱਥੇ ਪਹਿਲਾਂ ਹੀ ਹੂਲੀਆ ਖਰਾਬ ਹੋਇਆ ਹੈ ਔਰ ਜ਼ਿੰਮੇਵਾਰੀ ਸਾਡੇ ਸਿਰ ਦੇ ਉੱਤੇ ਆ ਜਾਊਗੀ ਤੁਹਾਨੂੰ ਕੀ ਲੱਗਦਾ ਹੈ ਹੂਲੀਆ ਖਰਾਬ ਹੋਣ ਦਾ ਉੱਥੇ ਦਾ ਕਾਰਨ ਕੀ ਰਿਹਾ ਦੇਖੋ ਉਹ ਮੈਂ ਤਾਂ ਆਪਮਹਰਤਾ ਕਹੂੰਗਾ ਗੈਰ ਡਿਸਪਲਿਨ ਨਹੀਂ ਕਹਿੰਦੇ ਕਹਿੰਦੇ ਮੈਨੂੰ ਤਾਂ ਗੈਰ ਡਿਸਪਲਿਨ ਹੀ ਹੁੰਦਾ ਉਹ ਬਸ ਹੋਈ ਆ ਕਿਸ ਦੇ ਵੱਲੋਂ ਰਿਹਾ ਦੋ ਲੀਡਰ ਹੀ ਕਿਉਂਕਿ ਮੇਨ ਨੇ ਡੱਲੇਵਾਲ ਤੇ ਪੰθεਰ ਦੋ ਆ ਥੱਲੇ ਲੀਡਰ ਹੁੰਦੇ ਆ ਉਹ ਤਾਂ ਦੋ ਤਾਂ ਪੰਜਾਬ ਦੇ ਆ ਤੇ ਥੱਲੇ ਮਤਲਬ ਸਾਡੇ ਬਲਾਕਾਂ ਦਾ ਕਦੇ ਲੀਡਰ ਹੁੰਦੇ ਆ ਸਾਰਿਆਂ ਨੂੰ ਕੰਟਰੋਲ ਕਰਨਾ ਚਾਹੀਦਾ ਸਾਰੇ ਲੋਕਾਂ ਦੇ ਕਿਉਂਕਿ ਸੈਂਟੀਮੈਂਟਸ ਦਾ ਇਹ ਨਾ ਉਹ ਕਹਿੰਦੇ ਕਿ ਇਸ ਵੇਲੇ ਮੁਸੀਬਤ ਦੀ ਘੜੀ ਹੈ ਤੇ ਜਾ ਕੇ ਉੱਥੇ ਸਾਥ ਦੇਣਾ ਚਾਹੀਦਾ ਰਲਣਾ ਚਾਹੀਦਾ ਇਹ ਲੋਕਾਂ ਦੇ ਇਰਮਾਨ ਗਲਤ ਨਹੀਂ ਹੈਗੇ ਲੋਕਾਂ ਨੂੰ ਨਹੀਂ ਪਤਾ ਹੁੰਦਾ ਅੱਜ ਇੱਥੇ ਬੰਦਾ ਮੈਨੂੰ ਦੁਪਹਿਰੇ ਇੱਕ ਕਹੀ ਜਾਂਦਾ ਜਰਮਨ ਨੂੰ ਗੱਲ ਕਹੀ ਮਖ ਜਰਾ ਵਖਰੇਵੇਂ ਕਹਿੰਦਾ ਸਾਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ ਕਿਉਂਕਿ ਲੋਕਾਂ ਨੂੰ ਗੱਲ ਹੀ ਨਹੀਂ ਕਹੀ ਹੋਈ ਜਦ ਬਖਰੇਵੇਂ ਗੱਲ ਦੱਸਦੇ ਵਖਰੇਵੇਂ ਕਿਸ ਗੱਲ ਦੇ ਨੇ ਉਹ ਨਹੀਂ ਵਖਰੇਵੇਂ ਦੇਖੋ 26 ਜਨਵਰੀ ਨੂੰ ਕੀ ਵਾਪਰਿਆ ਦਿੱਲੀ ਸਾਡਾ ਬਖਰੀਮਾ ਵੀ ਅਸੀਂ ਉਹ ਜਾ ਮਤਲਬ ਨਾਤਾ ਸੰਘਰਸ਼ ਕਰਾਂਗੇ ਅਸੀਂ ਸ਼ਾਂਤਮਈ ਰੱਖਣਾ ਸਾਡਾ ਇੱਕ ਪੁੱਤ ਕੱਲ ਚਲੇ ਗਿਆ ਨਾ ਸਾਨੂੰ ਬਹੁਤ ਫਿਕਰ ਆ ਉਹਦਾ ਜੇ ਜੇ 1984 ਵਰਗਾ ਦਿੱਲੀ ਚ ਬਣ ਜਾਂਦਾ ਕਿੰਨੇ ਜਾਂਦੇ ਹੋਰ ਬਖਰੀਮਾ ਸਾਡਾ ਅੱਜ ਵੀ ਆ ਉਦੋਂ ਵੀ ਸੀ ਠੀਕ ਆ ਸਾਨੂੰ ਪਤਾ ਵੀ ਗਾਲਾਂ ਕੱਢਣ ਵਾਲੇ ਨਾਲ ਦੇ ਨਾਲ ਲਿਖੀ ਜਾਣ ਕਿ ਡਰਪੋਕ ਆ ਇਹ ਪਰ ਮਨਜੀਤ ਨੇ ਡਰਪੋਕ ਆ ਕਿ ਨਹੀਂ 35 ਸਾਲ ਸੰਘਰਸ਼ ਲੜੇ ਨੇ ਲੜੇ ਨਹੀਂ ਕੱਲੇ ਜਿੱਤੇ ਆ ਜਿਹਦਾ ਅਖੀਰਲਾ ਸੰਘਰਸ਼ ਹੋਆ ਆ ਖੜਾ ਸੂਰਮਾ ਅੱਜ ਜਿਹੜੇ ਮਰਦ ਇਹੋ ਜਿਹੇ ਲੋਕ ਸੀ ਨਾ ਅੱਜ ਤੁਸੀਂ ਜਾਣਦੇ ਹੋ ਪਰਸੋ ਛੱਡ ਕੇ ਆਏ ਸੀ ਜੇਲ੍ਹ ਚ ਅੱਜ ਕਢਾ ਕੇ ਲਿਆਉਂਗੇ ਮੌਤ ਨਾ ਦਾੜੀ ਮਨਾ ਦੇਾਂਗੇ ਜੇ ਜੇਲ੍ਹ ਚੋਂ ਨਿਕਲੇ ਵਾ ਖੜਾ ਕਰਾ ਲੈਣ ਛੇਪਾ ਹੁਣ ਫਿਰ ਜਾਨੀ ਉਹੋ ਜਿਹੇ ਜਿਹੜੇ ਬੇਸਰੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਅਕਲ ਹੀ ਨਹੀਂ ਹੁੰਦੀ ਜਿਨ੍ਹਾਂ ਨੂੰ ਪਤਾ ਨਹੀਂ ਸੰਘਰਸ਼ ਕਿਵੇਂ ਲੜਨਾ ਉਹ ਬੋਲੀ ਜਾਂਦੇ ਹੁੰਦੇ ਆ ਕੱਲ੍ਹ ਵਾਲੀ ਖਨੋਰੀ ਵਾਲੀ ਘਟਨਾ ਕੀ ਲੱਗਦਾ ਐਵੋਇਡ ਹੋ ਸਕਦੀ ਸੀ ਜੇ ਇਹ 13 ਦੇ ਇਨਸੀਡੈਂਟ ਤੋਂ ਬਾਅਦ ਹੀ ਇਹ ਸਮਝ ਲੈਂਦੇ ਕਿ ਸਾਡਾ ਜਾਨਾ ਵਸਦਾ ਉੱਥੇ ਹੈ ਨਹੀਂ ਐ ਅਸੀਂ